ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਦੀ ਵੀਡੀਓ ਬੜੀ ਮਹੱਤਵਪੂਰਨ ਆ। ਜਿਵੇਂ ਪਹਿਲਾਂ ਕਹਿੰਦੇ ਹੁੰਦੇ ਆ, ਅੱਜ ਦੀ ਵੀਡੀਓ ਵੀ ਸਾਡੀ ਸਪੈਸ਼ਲੀ valmiki majhbisikh ਭਾਈਚਾਰੇ ਲਈ ਹੈ। ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਨਾ, ਖਾਸ ਤੌਰ ਤੇ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਨਾਲ ਸੰਬੰਧਿਤ ਜਿੰਨੇ ਵੀ ਸਾਡੇ ਸ਼ੁਭ ਚਿੰਤਕ ਨੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ, ਤੇ ਉਹ ਇਹ ਵੀਡੀਓ ਨੂੰ ਨੌਜਵਾਨਾਂ ਤੱਕ ਪਹੁੰਚਾਉਣ। ਕਿਹੜੇ ਨੌਜਵਾਨ? ਜਿਹੜੇ ਅਠਾਰਾਂ ਤੋਂ ਪੱਚੀ ਸਾਲ ਤੱਕ ਦੇ, ਪੈਂਤੀ ਸਾਲ ਤੱਕ ਦੇ। ਦੋ ਤਰ੍ਹਾਂ ਦੇ ਸਾਨੂੰ ਨੌਜਵਾਨਾਂ ਦੀ ਲੋੜ ਆ, ਤੇ ਇਹ ਅਸੀਂ ਸਪੈਸ਼ਲੀ ਵੀਡੀਓ ਜਿਹੜੀ ਹੈ ਬਣਾ ਰਹੇ ਹਾਂ ਆਪ ਜੀ ਤੱਕ ਮੈਸੇਜ ਦੇਣ ਲਈ, ਤਾਂ ਜੋ ਅਸੀਂ ਇੱਕ ਬਹੁਤ ਵਧੀਆ ਕਾਰਜ ਆ ਜਿਹੜਾ ਤੁਹਾਡੇ ਸਭ ਦੇ ਸਹਿਯੋਗ ਨਾਲ ਉਹ ਅਸੀਂ ਸਿਰੇ ਚੜਾ ਸਕੀਏ। ਉਹ ਸਾਡਾ ਫੰਕਸ਼ਨ ਆ ਦੋਸਤੋ, ਪੱਚੀ ਤਰੀਕ ਤੋਂ ਬਾਅਦ ਕਿਸੇ ਵੀ ਟਾਈਮ, ਪੱਚੀ ਜੂਨ, ਅੱਜ ਸਮਝ ਲਓ ਅਠਾਰਾਂ ਸਤਾਰਾਂ ਜੂਨ ਹੋ ਗਈ, ਇੱਕ ਹਫ਼ਤੇ ਬਾਅਦ ਅਸੀਂ ਅਗਲੇ ਚ ਕੋਈ ਵੀ ਜਿਹੜਾ ਬਾਰ ਐਤਵਾਰ ਵਿੱਚ ਰੱਖ ਕੇ ਅਸੀਂ ਅਗਲੇ ਵੀਕ ਦੇ ਵਿੱਚ ਜਿਹੜਾ ਹੈ ਉਹ ਇਹ ਪ੍ਰੋਗਰਾਮ ਰੱਖਣ ਜਾ ਰਹੇ ਹਾਂ ਬਰਨਾਲਾ ਦੀ ਧਰਤੀ ਦੇ ਉੱਤੇ। ਤੇ ਇਸ ਦਾ ਮਕਸਦ ਹੈ ਜਿਹੜਾ ਦੋ ਰੋਜ਼ਾ ਇੱਕ ਸੈਮੀਨਾਰ ਕਰਨਾ, ਇੱਕ ਵਰਕਸ਼ਾਪ ਲਾਉਣੀ ਆ, ਜਿਸ ਦੇ ਵਿੱਚ ਸਾਡੀ ਲੀਡਰਸ਼ਿਪ ਦੀ ਡਿਵੈਲਪਮੈਂਟ ਲਈ ਸਾਡੇ ਜਿਹੜੇ ਹੈ ਪ੍ਰੋਗਰਾਮ ਹੋਣਗੇ। ਉਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ, ਕਿਉਂਕਿ ਇਹ ਦੋ ਰੋਜ਼ਾ ਪ੍ਰੋਗਰਾਮ ਆ, ਦੋ ਦਿਨ ਤੇ ਇੱਕ ਰਾਤ। ਮਤਲਬ ਜਿਵੇਂ ਆਪਾਂ ਕਹਿ ਲਈਏ ਵੀ ਪਹਿਲੇ ਦਿਨ ਇਹ ਦਸ ਗਿਆਰਾਂ ਵਜੇ ਪ੍ਰੋਗਰਾਮ ਚੱਲੂਗਾ ਤੇ ਦੂਸਰੇ ਦਿਨ ਢਾਈ ਤਿੰਨ ਵਜੇ ਸਮਾਪਤ ਹੋ ਜਾਊਗਾ। ਇਹ ਸਾਰਾ ਆਪਣੇ ਕੋਲੇ ਵੀਹ ਕੁ ਘੰਟਿਆਂ ਦਾ ਪ੍ਰੋਗਰਾਮ ਰਹਿਣਾ। ਵੀਹ ਘੰਟਿਆਂ ਦੇ ਵਿੱਚੋਂ ਸਾਡੇ ਕੋਲੇ ਜਿਹੜੇ ਹੈ ਬਾਰਾਂ ਕੁ ਘੰਟੇ, ਜਿਹੜੇ ਬਾਰਾਂ ਤੇਰਾਂ ਘੰਟੇ ਤੋਂ ਲਗਾਤਾਰ ਅਸੀਂ ਜਿਹੜੇ ਹੈ ਸਾਡੇ ਬੁਲਾਰੇ ਬੋਲਣਗੇ। ਉਸ ਤੋਂ ਬਾਅਦ ਕੁਝ ਕੁ ਘੰਟੇ ਸਾਡੇ ਕੋਲੇ ਬਚਣਗੇ, ਜਿਹਦੇ ਵਿੱਚ ਅਸੀਂ ਮਨੋਰੰਜਨ ਵੀ ਕਰਨਾ ਥੋੜਾ ਥੋੜਾ, ਕੁਝ ਫਿਰ ਰੈਸਟ ਵੀ ਕਰਨੀ। ਤਾਂ ਇਸ ਤਰ੍ਹਾਂ ਸਾਡਾ ਇਹ ਪ੍ਰੋਗਰਾਮ ਚੱਲਣਾ ਹੈ ਤੇ ਲਗਾਤਾਰ ਚੱਲਣਾ। ਇਹ ਰੈਜ਼ੀਡੈਂਸ਼ੀਅਲ ਸੈਮੀਨਾਰ ਹੋਊਗਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਇੱਕ ਜ਼ਿਲ੍ਹੇ ਚੋਂ ਦੋ ਵਿਦਿਆਰਥੀ ਸਾਡੇ ਕੋਲੇ ਆਉਣ, ਦੋ ਜਣੇ ਆਉਣ। ਵਿਦਿਆਰਥੀਆਂ ਤੋਂ ਭਾਵ ਜਿਹੜੇ ਬੱਚੇ ਪੜ੍ਹ ਰਹੇ ਨੇ ਹੁਣ ਅਠਾਰਾਂ, ਜਿਨ੍ਹਾਂ ਨੇ ਬਾਰਾਂ ਪਲਾ ਵਿੱਚ ਪੜ੍ਹਦਾ ਹੋਵੇ, ਚਾਹੇ ਦਸਵੀਂ ਗਿਆਰ੍ਹਵੀਂ ਚ, ਦਸਵੀਂ ਵਾਲਾ ਵਿਦਿਆਰਥੀ ਵੀ ਆ ਸਕਦਾ। ਪਿੱਛੇ ਜੇ ਇੱਕ ਸੁਝਾਅ ਆਇਆ ਸੀ ਇੱਕ ਮੈਡਮ ਜੀ ਦਾ, ਕਹਿੰਦੇ ਸਰ ਜੇ ਵੱਡੇ ਬੱਚੇ ਨਹੀਂ ਮਿਲਦੇ, ਜੇ ਦਸਵੀਂ ਵਾਲੇ ਆ ਜਾਣ ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਨਹੀਂ। ਦਸਵੀਂ ਦੇ ਵਿੱਚ ਬੱਚਾ ਪੜ੍ਹਦਾ ਹੋਵੇ ਜਾਂ ਦਸਵੀਂ ਪਾਸ ਕੀਤੀ ਹੋਵੇ, ਗਿਆਰ੍ਹਵੀਂ ਬਾਰ੍ਹਵੀਂ ਵਾਲਾ ਬੱਚਾ ਵੀ ਆ ਸਕਦਾ ਹੈ। ਤੇ ਉਸ ਤੋਂ ਬਾਅਦ ਉਹ ਐਮ ਏ ਬੀ ਐਡ ਤੱਕ ਕੋਈ ਵੀ ਡਿਗਰੀ ਕਰਦਾ, ਐਲ ਐਲ ਬੀ ਕਰਦਾ, ਐਮ ਬੀ ਏ ਕਰਦਾ, ਹੋਰ ਪ੍ਰੋਫੈਸ਼ਨਲ ਡਿਗਰੀਆਂ ਕਰਦਾ ਗਾ, ਕੰਪਿਊਟਰ ਦੇ ਜਾਂ ਕਿਸੇ ਯੂਨੀਵਰਸਿਟੀ 'ਚ ਪੜ੍ਹਦਾ ਹਨਾ, ਮਾਸਟਰ ਡਿਗਰੀ ਕਰਦਾ ਹੈ, ਕੋਈ ਪੀ ਐਚ ਡੀ ਕਰਦਾ, ਉਹ ਵੀ ਆ ਸਕਦਾ। ਉਹ ਸਾਡੇ ਪੱਚੀ ਕੁ ਸਾਲ ਤੱਕ। ਉਸ ਤੋਂ ਬਾਅਦ ਤੇਈ ਸਾਲ ਤੋਂ ਲੈ ਕੇ ਤੀਹ ਪੈਂਤੀ ਸਾਲ ਤੱਕ ਦੇ, ਤੀਹ ਸਾਲ ਦੇ ਨੌਜਵਾਨ ਉਹ ਆਉਣ ਸਾਡੇ ਕੋਲੇ, ਪੈਂਤੀ ਸਾਲ ਤੱਕ ਹੋ ਸਕਦਾ ਹੱਦ। ਜਿਹੜਾ ਸਾਡੇ ਵਿਧਾਨ ਸਭਾ ਹਲਕੇ ਨੇ ਜਿਨ੍ਹਾਂ 'ਚ ਮਜ਼੍ਹਬੀ ਸਿੱਖ ਬਹੁ ਗਿਣਤੀ ਰਹਿੰਦੀ ਹੈ, ਪੱਚੀ ਹਲਕਿਆਂ ਦੇ ਵਿੱਚੋਂ ਉਹ ਦੋ ਦੋ ਜਣੇ ਉਹ ਆਉਣ। ਉਹ ਮੁੰਡੇ ਕੁੜੀਆਂ ਵੀ ਹੋ ਸਕਦੇ ਨੇ, ਦੋ ਕੁੜੀਆਂ ਵੀ ਹੋ ਸਕਦੀਆਂ, ਦੋ ਮੁੰਡੇ ਵੀ ਹੋ ਸਕਦੇ ਆ, ਇੱਕ ਕੁੜੀ ਇੱਕ ਮੁੰਡਾ ਵੀ ਹੋ ਸਕਦਾ। ਇਸ ਤਰ੍ਹਾਂ ਕਹਿਣ ਤੋਂ ਭਾਵ ਇੱਕ ਜ਼ਿਲ੍ਹੇ 'ਚੋਂ ਦੋ ਜਣੇ, ਮਤਲਬ ਤੇਈ ਦੂਣ ਛਿਆਲੀ ਜਣੇ ਇਹ ਹੋ ਗਏ, ਤੇ ਪੱਚੀ ਹਲਕਿਆਂ ਦਾ ਵਿਧਾਨ ਸਭਾ ਹਲਕਿਆਂ ਵਿੱਚੋਂ ਜਿੱਥੇ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੀ ਬਹੁ ਗਿਣਤੀ ਆ, ਉਹ ਮਾਲਵਾ ਤੇ ਜਿਹੜਾ ਹੈਗਾ ਮਾਝਾ, ਖਾਸ ਤੌਰ ਤੇ ਦੁਆਬੇ ਦਾ ਵੀ ਕੋਈ ਇੱਕ ਅੱਧਾ ਜਲੰਧਰ ਦਾ ਏਰੀਏ ਚੋਂ ਬੱਚੇ ਆ ਸਕਦੇ ਨੇ। ਇਹਨਾਂ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਪੱਚੀ ਦੇ ਵਿੱਚੋਂ ਦੋ ਦੋ, ਪੰਜਾਹ ਤੇ ਛਿਆਲੀ, ਛਿਆਨਵੇਂ ਵਿਦਿਆਰਥੀ ਸਾਨੂੰ ਚਾਹੀਦੇ ਨੇ। ਇੱਕ ਵਿਦਿਆਰਥੀ ਦਾ ਜਿਹੜਾ ਖਰਚਾ ਉਹ ਮਿਨੀਮਮ ਉਹ ਇੱਕ ਹਜ਼ਾਰ ਰੁਪਈਆ ਆਉਂਦਾ। ਅਸੀਂ ਇੱਕ ਜ਼ਿਲ੍ਹੇ ਦੇ ਵਿੱਚੋਂ ਜੇ ਚਾਰ ਵਿਦਿਆਰਥੀ ਭੇਜਦੇ ਹਾਂ ਤਾਂ ਚਾਰ ਹਜ਼ਾਰ ਰੁਪਈਆ ਆਇਆ, ਤੇ ਜੇ ਦੋ ਵਿਦਿਆਰਥੀ ਭੇਜਦੇ ਹਾਂ ਤਾਂ ਦੋ ਹਜ਼ਾਰ ਰੁਪਈਆ। ਅਸੀਂ ਕਹਿੰਦੇ ਵੀ ਘੱਟੋ ਘੱਟ ਸਾਨੂੰ ਦੋ ਹਜ਼ਾਰ ਰੁਪਈਆ ਹਰੇਕ ਜ਼ਿਲ੍ਹਾ, ਹਰੇਕ ਜ਼ਿਲ੍ਹੇ ਦੇ ਮੁਲਾਜ਼ਮ ਇਕੱਠੇ ਹੋ ਕੇ, ਜਾਂ ਜਿਹੜੇ ਮਾਂ ਪਿਓ ਇਹ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਦਾ ਭਵਿੱਖ ਕੁਛ ਬਣੇ, ਜਾਂ ਜਥੇਬੰਦੀਆਂ ਜਾਂ ਜਥੇਬੰਦੀਆਂ ਦੇ ਕਲੱਬ ਨੇ ਜਿਹੜੇ ਸਾਡੇ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਕਲੱਬ ਬਣੇ ਆ, ਡਾਕਟਰ ਅੰਬੇਦਕਰ ਦੇ ਨਾਂ ਤੇ ਕਲੱਬ ਬਣੇ ਆ, ਹੋਰ ਕਈ ਮਹਾਂਪੁਰਸ਼ਾਂ ਦੇ ਨਾਂ ਤੇ ਕਲੱਬ ਬਣੇ ਹੋਏ ਨੇ, ਜਿਹੜੇ ਇਹ ਚਾਹੁੰਦੇ ਨੇ ਕਿ ਸਾਡੇ ਸਮਾਜ ਦੇ ਵਿੱਚ ਚੰਗਾ ਉਥਾਨ ਹੋਵੇ, ਚੰਗੀ ਜਿਹੜੀ ਹੈ ਡਿਵੈਲਪਮੈਂਟ ਹੋਵੇ, ਸਾਨੂੰ ਲੀਡਰਸ਼ਿਪ ਪੈਦਾ ਚਾਹੀਦੀ ਹੈ, ਕਰਨੀ ਆ ਅਸੀਂ। ਉਹ ਉਹ ਕਿਸ ਤਰ੍ਹਾਂ ਦੇ ਖੇਤਰ 'ਚ ਲੀਡਰਸ਼ਿਪ ਹੋਊਗੀ? ਸਾਡੀ ਲੀਡਰਸ਼ਿਪ ਆ ਜਿਹੜੀ ਉਹ ਸਰਕਾਰੀ ਨੌਕਰੀਆਂ ਕਰਦੇ ਹੋਏ ਵੀ ਲੀਡਰਸ਼ਿਪ ਦੇ ਵਿੱਚ ਰਹਿਣ, ਉੱਥੇ ਵੀ ਆਪਦਾ ਇੱਕ ਵੱਖਰਾ ਪ੍ਰਭਾਵ ਦੇਣ, ਆਪਦੀ ਡਿਊਟੀ ਨੂੰ ਪੂਰੀ ਤਰ੍ਹਾਂ ਇਮਾਨਦਾਰੀ ਨਾਲ ਕਰਨ ਤੇ ਉੱਥੇ ਆਪਦੇ ਮਹਿਕਮੇ ਨੂੰ ਬਚਾਉਣ ਵਾਸਤੇ ਵੀ ਉਹ ਪੂਰੀ ਤਰ੍ਹਾਂ ਸਕਸ਼ਮ ਹੋਣ, ਤੇ ਆਪਦੀਆਂ ਜਥੇਬੰਦੀਆਂ ਦੇ ਵਿੱਚ ਜਿਹੜੀਆਂ ਟ੍ਰੇਡ ਯੂਨੀਅਨਾਂ ਦੀਆਂ ਨੇ ਉਹਨਾਂ ਦੇ ਵਿੱਚ ਵੀ ਸ਼ਾਮਲ ਹੋਣ। ਉਹ ਤਾਂ ਹੀ ਸ਼ਾਮਲ ਹੋਣਗੇ ਜੇ ਸਾਡੇ ਵਿਦਿਆਰਥੀ ਹੁਣ ਤੋਂ ਪ੍ਰਪੇਅਰ ਹੋਣਗੇ। ਐਸੇ ਤਰ੍ਹਾਂ ਬਿਜ਼ਨਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦਾ ਪਿੱਛੇ ਰਹਿਣ ਦਾ ਕਾਰਨ ਆ, ਅਸੀਂ ਦੂਜਿਆਂ ਨੂੰ ਦੋਸ਼ ਦੇਣ ਦੀ ਥਾਂ ਤੇ ਅਸੀਂ ਆਪਦੇ ਆਪ ਨੂੰ ਅੱਪ ਕਰ ਲਈਏ, ਅਸੀਂ ਆਪਦੇ ਆਪ ਦੇ ਵਿੱਚ ਸੁਧਾਰ ਕਰੀਏ ਦੋਸਤੋ। ਉਹਦੇ ਲਈ ਸਾਨੂੰ ਜਿਹੜਾ ਹੈ ਵਪਾਰ ਇੱਕ ਬਹੁਤ ਵੱਡਾ ਸਾਡੇ ਕੋਲੇ ਜਰੀਆ ਹੈ ਜਿਹਦੇ ਰਾਹੀਂ ਅਸੀਂ ਉੱਪਰ ਆ ਸਕਦੇ ਹਾਂ, ਸਾਡੀ ਆਰਥਿਕਤਾ ਸੁਧਰ ਸਕਦੀ ਹੈ, ਸਾਡਾ ਪੈਸਾ ਸਾਡੇ ਸਮਾਜ ਦਾ ਜਿਹੜਾ ਬਾਹਰ ਜਾ ਰਿਹਾ ਉਸ ਨੂੰ ਅਸੀਂ ਆਪਣੇ ਸਮਾਜ 'ਚ ਰੱਖ ਸਕਦੇ ਹਾਂ। ਤੀਸਰਾ, ਸਾਨੂੰ ਆਪਦੇ ਅੰਦਰੋਂ ਜੇ ਕਿਸੇ ਚੀਜ਼ ਦੇ ਵਿੱਚ ਕੋਈ ਭਾਂਡੇ ਦੇ ਵਿੱਚ ਨਵੀਂ ਚੀਜ਼ ਪਾਉਣੀ ਹੈ ਤਾਂ ਉਹ ਪੁਰਾਣੀ ਚੀਜ਼ ਕੱਢਣੀ ਪੈਂਦੀ ਹੈ। ਤਾਂ ਸਾਡੇ ਜਿਹੜੇ ਪੁਰਾਣੇ ਖਿਆਲ ਨੇ, ਪੁਰਾਣੇ ਖਿਆਲ ਸਾਡੇ ਅਨਪੜ੍ਹਤਾ ਜ਼ਿਆਦਾ ਹੈ, ਸਾਡੇ ਕੋਲੇ ਅੰਧ ਵਿਸ਼ਵਾਸ ਹੈ, ਇਹਨਾਂ ਦੋਨਾਂ ਚੀਜ਼ਾਂ ਨੂੰ ਕੱਢ ਕੇ ਸਿੱਖਿਆ ਪਾਉਣੀ ਹੈ ਤਾਂ ਉਹ ਭਾਂਡਾ ਸਾਫ਼ ਕਰਨਾ ਪੈਣਾ। ਤਾਂ ਅੰਧ ਵਿਸ਼ਵਾਸ ਸਾਡੇ ਜਿਹੜਾ ਹੈਗਾ, ਸਾਡੇ ਨੌਜਵਾਨਾਂ ਨੂੰ ਐਂ ਲੱਗਦਾ ਵੀ ਮੇਰੀ ਤਾਂ ਕਿਸਮਤ ਹੀ ਮਾੜੀ ਹੈ, ਮੈਂ ਤਾਂ ਕੁਛ ਕਰ ਹੀ ਨਹੀਂ ਸਕਦਾ, ਮੈਂ ਤਾਂ ਬਹੁਤ ਜ਼ਿਆਦਾ ਗਰੀਬ ਘਰੋਂ ਹਾਂ, ਮੇਰੀ ਕੋਈ ਨੇ ਮਦਦ ਨਹੀਂ ਕਰਨੀ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਦੁਨੀਆ 'ਚ ਬੜੇ ਸਿਆਣੇ ਸਕਸ਼ਮ ਲੋਕ ਬੈਠੇ ਨੇ, ਉਹਨਾਂ ਦਾ ਕੋਈ ਕਿਸੇ ਨਾਲ ਸੰਬੰਧ ਨਹੀਂ ਹੁੰਦਾ, ਪਰ ਜਦੋਂ ਉਹਨਾਂ ਨੂੰ ਕੋਈ ਯੋਗ ਵਿਅਕਤੀ ਮਿਲ ਜਾਂਦਾ ਤਾਂ ਉਸ ਨੂੰ ਉਹ ਅਪ ਕਰਨ ਦੇ ਵਿੱਚ ਕਾਮਯਾਬ ਹੁੰਦੇ। ਅਸੀਂ ਇਸ ਤਰ੍ਹਾਂ ਦੇ ਉਦਾਹਰਨਾਂ ਖੁਦ ਆ, ਸਾਡੀ ਬਹੁਤ ਸਾਰੇ ਦੋਸਤਾਂ ਨੇ ਮਦਦ ਕੀਤੀ ਹੈ, ਬਹੁਤ ਸਾਰੇ ਟੀਚਰਾਂ ਨੇ ਮਦਦ ਕੀਤੀ ਹੈ। ਮੇਰਾ ਇੱਕ ਦੋਸਤ ਸੀ ਮਾਨਸਾ ਤੋਂ, ਅੱਜ ਕੱਲ੍ਹ ਲੈਕਚਰਰ ਨੇ ਉਹ ਚਮਕੌਰ ਸਿੰਘ, ਮੈਂ ਉਹਨਾਂ ਦਾ ਨਾਂ ਲੈਂਦਿਆਂ ਮੈਨੂੰ ਕੋਈ ਝਿਜਕਾਹਟ ਨਹੀਂ ਹੋ ਰਹੀ, ਕਿਉਂਕਿ ਮੇਰੇ ਬੜੇ ਕਲੋਜ਼ ਨੇ, ਭਾਵੇਂ ਅਸੀਂ ਲੰਬੇ ਸਮੇਂ ਬਾਅਦ ਮਿਲਦੇ ਹਾਂ। ਉਹ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਸੀ, ਪਰ ਉਹਦੇ ਟੀਚਰਾਂ ਨੇ ਉਹਦੀ ਮਦਦ ਕਰ ਕਰਕੇ ਉਹਨੂੰ ਇੰਗਲਿਸ਼ ਦਾ ਲੈਕਚਰਰ ਬਣਾ ਦਿੱਤਾ। ਤਾਂ ਇਸ ਤਰ੍ਹਾਂ ਉਹ ਵੀ ਗਰੀਬੀ ਦੇ ਵਿੱਚ ਸੀ, ਉਹ ਵੀ ਆਰਿਆਂ ਤੇ ਕੰਮ ਕਰਦਾ ਸੀ, ਜਿਸ ਤਰ੍ਹਾਂ ਅੱਜ ਕੱਲ੍ਹ ਫੋਰਨ 'ਚ ਮੁੰਡੇ ਕੰਮ ਕਰਦੇ ਨੇ। ਹੁਣ ਉਹ ਉਸ ਟਾਈਮ ਤੇ ਅਸੀਂ ਨੱਬੇ, ਅਠਾਨਵੇਂ, ਨੜਿਨਵੇਂ, ਦੋ ਹਜ਼ਾਰ ਦੇ ਵਿੱਚ ਉਹ ਵੀ ਮੁੰਡਾ ਆਰਿਆਂ ਤੇ ਕੰਮ ਕਰ ਕਰਕੇ ਪੜ੍ਹਦਾ ਸੀਗਾ। ਤਾਂ ਇਹ ਪੰਜਾਬ ਦੇ ਵਿੱਚ ਵੀ ਸੰਭਵ ਹੋਇਆ। ਐਸੇ ਤਰ੍ਹਾਂ ਬਹੁਤ ਸਾਰੇ ਬੱਚੇ ਹੋਰ। ਇਸ ਤਰ੍ਹਾਂ ਕੱਲ੍ਹ ਮੈਨੂੰ ਇੱਕ ਬੰਦਾ ਮਿਲਿਆ, ਉਹ ਕਹਿੰਦਾ ਮੈਂ ਬਹੁਤ ਛੋਟੀ ਉਮਰ ਦੇ ਵਿੱਚ, ਪਰਸੋਂ ਚੌਥੇ ਭੋਗ ਤੇ ਮਿਲੇ ਸੀ ਕਿਸੇ ਤੇ, ਉਹ ਕਹਿੰਦਾ ਮੈਂ ਬਹੁਤ ਛੋਟੀ ਉਮਰ ਦੇ ਵਿੱਚ ਕਿਸੇ ਲਾਲਿਆਂ ਨਾਲ ਲੱਗ ਗਿਆ, ਪੜ੍ਹਦਾ ਪੜ੍ਹਦਾ ਖੇਤ ਜਾਇਆ ਕਰਾਂ, ਖੇਤ ਦੇ ਵਿੱਚ ਉਹਨਾਂ ਦਾ ਵਾਹਣ ਸੀਗਾ ਉਹਨਾਂ ਕੋਲੇ ਠੇਕੇ ਤੇ, ਤੇ ਕਹਿੰਦਾ ਉਦੋਂ ਬਾਅਦ ਉਹ ਸਾਨੂੰ ਦੁਕਾਨ ਤੇ ਬਿਠਾ ਲਿਆ। ਹੌਲੀ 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 ਬੰਦਾ ਅੱਜ ਪੈਂਹਠ ਸਾਲ ਦੀ ਉਮਰ ਤੇ ਰਾਮਪੁਰੇ ਸ਼ਹਿਰ ਦੇ ਵਿੱਚ ਬੜਾ ਉਹਦਾ ਵਧੀਆ ਕੱਪੜੇ ਦੀਆਂ ਦੋ ਦੁਕਾਨਾਂ ਨੇ। ਬਸ ਇੰਗਲਿਸ਼ ਗੁਰੂ ਚੱਲ ਪਿਆ ਕੰਮ। ਅੱਜ ਉਹਨਾਂ ਨੇ ਦੱਸਿਆ, ਕਹਿੰਦਾ ਮੇਰੀ ਘੱਟੋ ਘੱਟ ਸਾਡੀ ਪੰਤਾਲੀ ਲੱਖ ਸਾਲਾਨਾ ਸਾਡੀ ਸੇਲ ਆ, ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੱਥੋਂ ਤੱਕ ਪਹੁੰਚ ਗਿਆ। ਢਾਈ ਪੌਣੇ ਤਿੰਨ ਲੱਖ ਰੁਪਏ ਦੇ ਨੇੜੇ ਤੇੜੇ ਉਹ ਬਾਰਾਂ ਚੌਕ ਅੜਤਾਲੀ, ਹਾਂ ਸਾਢੇ ਚਾਰ, ਪੌਣੇ ਕੁ ਚਾਰ ਲੱਖ ਰੁਪਏ ਦੇ ਨੇੜੇ ਤੇੜੇ ਉਹ ਬੰਦਾ ਜਿਹੜਾ ਹੈ ਪਰ ਮੰਥ ਦੀ ਸੇਲ ਕਰਦਾ, ਤੇ ਉਹਦੇ ਵਿੱਚੋਂ ਚਾਲੀ ਪੰਜਾਹ ਹਜ਼ਾਰ ਰੁਪਈਆ ਘੱਟੋ ਘੱਟ ਆਮਦਨ ਆ, ਜੇ ਆਪਾਂ ਮਿਨੀਮਮ ਲਾਈਏ ਹਨ। ਤਾਂ ਇਸ ਤਰ੍ਹਾਂ ਦੋ ਦੁਕਾਨਾਂ ਵੀ ਹੈ ਔਰ ਪੰਦਰਾਂ ਵੀਹ ਲੱਖ ਰੁਪਏ ਦਾ ਕਹਿੰਦਾ ਮੈਂ ਜੀ ਆਪਦਾ ਬਿਜ਼ਨਸ ਵੀ ਸੈਟਲ ਕੀਤਾ। ਸੋ ਇਹ ਉਦਾਹਰਣਾਂ ਦੇਣੀਆਂ ਨਹੀਂ ਅਸੀਂ, ਅਸੀਂ ਉੱਥੇ ਸਮਝਾਉਣਾ ਕਿ ਅਸੀਂ ਬਿਜ਼ਨਸ 'ਚ ਕਿੱਦਾਂ ਆਉਣਾ, ਸਾਡੇ ਨਾਲ ਕਿਹੜੇ ਕਿਹੜੇ ਲੋਕ, ਸਰਕਾਰ ਸਾਨੂੰ ਕਿਵੇਂ ਸਹਾਇਤਾ ਦਿੰਦੀ ਹੈ, ਬਿਜ਼ਨਸ ਦੇ ਵਿੱਚ ਕਿੱਦਾਂ ਸੈਟਲ ਹੋਣਾ। ਬਹੁਤ ਸਾਰੇ ਮੁਲਾਜ਼ਮ ਲੋਕ ਜਾਂ ਸਕਸ਼ਮ ਲੋਕ ਇਹ ਸੋਚਦੇ ਆ ਕਿ ਮੇਰਾ ਬੱਚਾ ਪੜ੍ਹਦਾ ਤਾਂ ਹੈ ਨਹੀਂ, ਮੈਂ ਇਹਨੂੰ ਨੌਕਰੀ ਤੇ ਲਾਉਣਾ। ਨੌਕਰੀਆਂ ਇੱਦਾਂ ਥੋੜ੍ਹਾ ਮਿਲਦੀਆਂ, ਨਹੀਂ ਨੌਕਰੀਆਂ ਮਿਲੀਆਂ ਬਿਜ਼ਨਸ 'ਚ ਆ ਜਾਓ। ਮੈਂ ਸਰਕਾਰੀ ਨੌਕਰੀ 'ਚ, ਮੇਰਾ ਕੰਮ ਓਨਾ ਵਧੀਆ ਨਹੀਂ ਹੈ, ਮੇਰਾ ਮਕਾਨ ਓਨਾ ਵਧੀਆ ਨਹੀਂ ਹੈ, ਮੇਰੇ ਕੋਲੇ ਵਧੀਆ ਗੱਡੀਆਂ ਨਹੀਂ, ਜਦ ਕਿ ਮੇਰਾ ਭਰਾ ਅਨਪੜ੍ਹ, ਸੌਰੀ ਮਾਫੀ ਚਾਹੁੰਦਾ, ਉਹ ਗਵਰਨਮੈਂਟ ਸਰਵਿਸ 'ਚ ਨਹੀਂ ਹੈ, ਉਹ ਜਿਹੜਾ ਹੈ ਪ੍ਰਾਈਵੇਟ ਸੈਕਟਰ 'ਚ ਮਕੈਨੀਕਲ ਇੰਜੀਨੀਅਰ, ਔਰ ਉਹ ਬਹੁਤ ਵਧੀਆ ਉਹਨੇ ਇਨਕਮ ਕੀਤੀ ਹੋਈ ਹੈ। ਤਾਂ ਉਹ ਵੱਧ ਰਿਹਾ ਹੈਗਾ, ਹਨਾ। ਬਹੁਤ ਕੁਛ ਆ, ਮਤਲਬ ਸੋਚਾਂ ਤੋਂ ਜਿੰਨਾ ਅਸੀਂ ਸੋਚਦੇ ਸੀ, ਜਿੰਨਾ ਕੁ ਸਾਡੇ ਦਾਇਰਾ ਸੀਗਾ ਸਾਡੇ ਪਰਿਵਾਰ ਦਾ ਜਾਂ ਉਸ ਦਾ, ਉਸ ਤੋਂ ਵੱਧ ਪਰਮਾਤਮਾ ਦੇ ਰਿਹਾ, ਕਿਉਂਕਿ ਉਹ ਮਿਹਨਤ ਕਰ ਰਿਹਾ ਹੈਗਾ। ਇਹ ਗੱਲ ਸਾਡੇ ਲਈ ਸੋਚਣ ਵਾਲੀ ਆ। ਕੋਸ਼ਿਸ਼ ਕਰਾਂਗੇ ਅਜਿਹੇ ਬੰਦਿਆਂ ਨੂੰ ਮਿਲਾਵਾਂਗੇ ਤੁਹਾਨੂੰ। ਉਸ ਤੋਂ ਬਾਅਦ ਸਾਥੀਓ, ਅਸੀਂ ਵਿਦੇਸ਼ ਦੇ ਵਿੱਚ ਜਿਹੜੇ ਸਾਡੇ ਬੱਚੇ ਜਾਂਦੇ ਨੇ, ਜੇ ਬਾਬਾ ਸਾਹਿਬ ਵਿਦੇਸ਼ ਗਏ ਤੇ ਵਿਦੇਸ਼ ਤੋਂ ਜਾ ਕੇ ਉਹਨਾਂ ਨੇ ਬਹੁਤ ਕੁਝ ਸਿੱਖਿਆ, ਵਿਦੇਸ਼ ਦੀ ਪਾਲਿਸੀ ਨਾਲ ਚੱਲੇ, ਤੇ ਸਾਡੇ ਪਿੱਛੇ ਰਹਿ ਗਿਆ ਨੂੰ ਵੀ ਅਸੀਂ ਵਿਦੇਸ਼ ਦੇ ਵਿੱਚ ਕਿੱਦਾਂ ਸੈੱਟ ਕਰਨਾ, ਉਹਨਾਂ ਗੱਲਾਂ ਤੇ ਵੀ ਗੱਲਾਂ ਹੋਣਗੀਆਂ। ਤੇ ਫਿਰ ਰਾਜਨੀਤੀ ਦੇ ਵਿੱਚ ਵੀ ਅਸੀਂ ਅਸੀਂ ਸਿੱਧਾ ਜਾ ਕੇ ਐਮ ਐਲ ਏ ਐਮ ਪੀ ਦੀ ਗੱਲ ਕਰਦੇ ਹਾਂ, ਅਸੀਂ ਪੰਚਾਇਤ ਇਲੈਕਸ਼ਨਾਂ ਵੀ ਲੜਨੀਆਂ ਨੇ। ਸਾਨੂੰ ਹੁਣੇ ਹੁਣੇ ਚੌਦਾਂ ਸੌ ਤੋਂ ਉੱਪਰ ਦੇ ਸਰਪੰਚ ਚਾਹੀਦੇ, ਚੌਦਾਂ ਸੌ ਤੋਂ ਚੌਦਾਂ ਸੌ ਅਠਾਈ ਸਰਪੰਚ ਚਾਹੀਦੇ ਹੁਣ।
ਸਾਨੂੰ ਘੱਟੋ ਘੱਟ ਦੋ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਤਿੰਨ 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 ਅੱਠ ਚੌਵੀ ਬਾਈ ਤੇਈ ਨੇ, ਤਿੰਨ ਤਿੰਨ ਸਾਡੇ ਮਜ਼੍ਹਬੀ ਸਿੱਖ ਵਾਲਮੀਕੀ ਹੈ ਜਿਹੜੇ ਉਹ ਜ਼ਿਲ੍ਹਾ ਪ੍ਰੀਸ਼ਦਾਂ ਦੇ ਚੇਅਰਮੈਨ ਚਾਹੀਦੇ ਨੇ। ਉਹ ਕਿੱਥੋਂ ਆਉਣਗੇ? ਬਲਾਕ ਸਮਿਤੀਆਂ ਦੇ ਚੇਅਰਮੈਨ ਕਿੱਥੋਂ ਆਉਣਗੇ? ਬਲਾਕ ਸਮਿਤੀਆਂ ਦੇ ਮੈਂਬਰ ਕਿੱਥੋਂ ਆਉਣਗੇ? ਜੇ ਚੰਗੇ ਪੋਲੀਟੀਸ਼ੀਅਨ ਥੱਲੇ ਤੋਂ ਜਾਣਗੇ। ਬੇਅੰਤ ਸਿੰਘ, ਸਰਦਾਰ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ, ਉਹ ਮੁੱਖ ਮੰਤਰੀ ਹੋਏ ਜਿਹੜੇ ਪਹਿਲਾਂ ਪਿੰਡ ਦੇ ਪੰਚ ਸਰਪੰਚ ਬਣੇ। ਇਸ ਕਰਕੇ ਸਾਨੂੰ ਚੰਗੇ ਪੜ੍ਹੇ ਲਿਖੇ ਮੁੰਡੇ ਉੱਧਰ ਵੀ ਚਾਹੀਦੇ। ਸੋ ਦੋਸਤੋ, ਅਸੀਂ ਬਰਨਾਲੇ ਦੀ ਧਰਤੀ ਦੇ ਉੱਤੇ ਸੈਮੀਨਾਰ ਕਰਾਉਣ ਜਾ ਰਹੇ ਹਾਂ। ਇਸ ਸੈਮੀਨਾਰ ਦੇ ਵਿੱਚ ਸ਼ਾਮਲ ਹੋਣ ਲਈ ਕਿੰਨੇ ਲੋਕ ਸਹਿਮਤ ਨੇ, ਉਹ ਆਪਦੇ ਕਮੈਂਟਾਂ 'ਚ ਲਿਖਣ, ਆਪਦਾ ਮੈਸੇਜ ਦੇਣ। ਅਸੀਂ ਇਹਦੇ ਵਿੱਚ ਆਪਦਾ ਨੰਬਰ ਪਾਵਾਂਗੇ। ਸਾਡੀ ਜਿਹੜੀ ਬਰਨਾਲੇ ਦੀ ਲੋਕਲ ਇਕਾਈ ਹੈ, ਉਹਦੇ 'ਚ ਮੈਂ ਦੋ ਤਿੰਨ ਸਾਥੀਆਂ ਦਾ ਨੰਬਰ ਪਾਉਣ ਦੀ ਕੋਸ਼ਿਸ਼ ਕਰੂੰਗਾ, ਜਾਂ ਤੁਸੀਂ ਮੇਰਾ ਨੰਬਰ ਹੀ ਨੋਟ ਕਰ ਲਿਓ, ਉਹਦੇ 'ਚ ਪਾ ਦੂੰਗਾ। ਉਹਦੇ ਤੇ ਸਾਨੂੰ ਤੁਸੀਂ ਸਹਾਇਤਾ ਵੀ ਭੇਜ ਸਕਦੇ ਹੋ। ਜੇ ਤੁਸੀਂ ਖੁਦ ਨਹੀਂ ਸ਼ਾਮਲ ਹੋ ਸਕਦੇ, ਆਪਣੇ ਬੱਚਿਆਂ ਨੂੰ ਵੀ ਨਹੀਂ, ਤੁਹਾਡਾ ਸੁਪਨਾ ਹੈ ਵੀ ਯਾਰ ਇੱਕ ਅਜਿਹਾ ਕੰਮ ਆ, ਤਾਂ ਸਾਨੂੰ ਤੁਸੀਂ ਥੋੜ੍ਹੀ ਥੋੜ੍ਹੀ ਇਸ ਕੈਂਪ ਦੇ ਲਈ ਵੀ ਸਹਾਇਤਾ ਭੇਜ ਸਕਦੇ ਹੋ। ਸਾਡਾ ਪੰਜਾਹ ਤੋਂ ਸੱਠ ਹਜ਼ਾਰ ਦਾ ਇਹਦਾ ਖਰਚਾ ਹੈ, ਤੇ ਜੇਕਰ ਅਸੀਂ ਇਸ ਨੂੰ ਮੰਨ ਲਿਆ ਜਾਵੇ ਤਾਂ ਇੱਕ ਜ਼ਿਲ੍ਹੇ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਹੋਵੇ ਤਾਂ ਸਾਡੇ ਲਈ ਕੁਛ ਵੀ ਹੈ ਨਹੀਂ। ਤਿੰਨ ਕੁ ਹਜ਼ਾਰ ਰੁਪਏ ਇੱਕ ਜ਼ਿਲ੍ਹਾ ਭੇਜ ਦੇ ਤਾਂ ਅਸੀਂ ਉਹਦੇ ਨਾਲ ਜਿਹੜਾ ਹੈਗਾ ਬੜੇ ਆਰਾਮ ਨਾਲ ਇਹ ਪ੍ਰੋਗਰਾਮ ਕਰ ਸਕਦੇ ਹਾਂ। ਸੋ ਤਿੰਨ ਹਜ਼ਾਰ ਰੁਪਈਆ ਦਸ ਮੁਲਾਜ਼ਮ, ਛੇ ਮੁਲਾਜ਼ਮ ਹੀ ਭੇਜ ਸਕਦੇ ਪੰਜ ਪੰਜ ਸੌ ਰੁਪਏ ਕਰਕੇ। ਸੋ ਇਸ ਕਾਰਜ ਦੇ ਵਿੱਚ ਸਾਡੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ, ਅਸੀਂ ਕੌਮ ਦੀ ਉਸਾਰੀ ਲਈ ਕੰਮ ਕਰ ਰਹੇ ਹਾਂ। ਬਹੁਤ ਸਾਰੇ ਟੌਪਿਕਾਂ ਤੇ ਅਸੀਂ ਇਸ ਤੇ ਵਿਸ਼ੇ ਤੇ ਉੱਤੇ ਗੱਲਾਂ ਕਰਨੀਆਂ ਨੇ, ਉੱਥੇ ਲਗਾਤਾਰ ਕਰਨੀਆਂ। ਏਸੀ ਹਾਲ ਹੋਣਗੇ, ਬਹੁਤ ਵਧੀਆ। ਤੁਹਾਨੂੰ ਇਹਦੇ ਵਿੱਚ ਵੀਡੀਓਜ਼ ਵੀ ਦਿਖਾਵਾਂਗੇ, ਇੱਕ ਛੋਟੀ ਜਿਹੀ ਕਲਿੱਪ ਕਿ ਕਿਸ ਤਰ੍ਹਾਂ ਦਾ ਸੈਮੀਨਾਰ ਹੋਊਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਮਜ਼੍ਹਬੀ ਸਿੱਖ ਨੌਜਵਾਨਾਂ ਤੱਕ ਪਹੁੰਚਾ ਦਿਓ, ਵਿਦਿਆਰਥੀਆਂ ਤੱਕ ਖਾਸ ਤੌਰ ਤੇ ਜਿਹੜੇ ਹੁਣ ਜੂਨ ਜੁਲਾਈ ਦੇ ਵਿੱਚ ਫ੍ਰੀ ਹੋ ਰਹੇ ਨੇ, ਤੇ ਉਹ ਇਸ ਕੈਂਪ ਨੂੰ ਲਾਉਣ ਤੇ ਲਾਹਾ ਖੱਟਣ ਤੇ ਆਪਣਾ ਆਪਣੇ ਆਪ ਨੂੰ ਬਿਲਡ ਕਰਨ ਪਹਿਲਾਂ, ਫਿਰ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ, ਸਮਾਜ ਦਾ ਨਾਮ ਰੋਸ਼ਨ ਕਰਨ। ਧੰਨਵਾਦ। ਸੋ ਉਮੀਦ ਕਰਦੇ ਹਾਂ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਜ਼ਰੂਰ ਕਰੋਗੇ। ਲਿਖ ਕੇ ਕਮੈਂਟ ਭੇਜ ਦਿਓ ਤੁਹਾਡੇ ਕੀ ਵਿਚਾਰ ਨੇ।